ਅਸੀਂ ਇਹ ਸੁਣ ਸੁਣ ਕੇ ਵੱਡੇ ਹੋਏ ਹਾਂ ਕਿ ਆਹੀ ਉਮਰ ਹੈ ਜੀਣ ਦੀ, ਆਹੀ ਉਮਰ ਹੈ ਖੱਪ ਪਾਉਣ ਦੀ, ਪਰ ਇਹ ਝੂਠ ਹੈ।
ਮੇਰੇ ਨਾਲ
ਇਹੀ ਉਮਰ ਹੈ ਸੈੱਟ ਹੋਣ ਦੀ। ਜ਼ਿੰਦਗੀ ਦੇ ਵਿੱਚ ਕਾਮਯਾਬੀ ਇਸ ਲਈ ਮਿਲੇ ਜਾਂ ਨਾ ਮਿਲੇ ਕਿ ਤੁਸੀਂ ਮਿਹਨਤ ਕਰ ਰਹੇ ਹੋ, ਮੈਨੂੰ ਨਹੀਂ ਪਤਾ, ਪਰ ਜੇ ਤੁਸੀਂ ਰੱਬ ਨੂੰ ਇਹ ਕਹਿ ਰਹੇ ਹੋ ਕਿ ਮੈਨੂੰ ਤੂੰ ਕਾਮਯਾਬ ਬਣਾ ਤੇ ਮੈਂ ਕਿਸੇ ਦੀ ਮਦਦ ਕਰੂੰਗਾ, ਫਿਰ 100% ਸਕਸੈਸ ਤੁਹਾਡੀ ਸ਼ੋਰ ਹੈ, ਕਿਉਂਕਿ ਤੁਸੀਂ ਆਪਣੇ ਲਈ ਨਹੀਂ ਮੰਗ ਰਹੇ, ਤੁਸੀਂ ਉਸ ਅਕਾਲ ਪੁਰਖ ਕੋਲ ਇਹ ਦੁਆ ਕਰ ਰਹੇ ਹੋ ਕਿ ਮੈਨੂੰ ਇਸ ਯੋਗ ਬਣਾਓ ਕਿ ਮੈਂ ਇਹਨਾਂ ਦੀਨ ਦੁਖੀਆਂ ਦੀ ਮਦਦ ਕਰ ਸਕਾਂ। ਕਿੱਥੋਂ ਆਏ ਹੋ?
ਡਾਬਾ ਰੋਡ ਇੱਥੇ ਹਰਕ੍ਰਿਸ਼ਨ ਸਕੂਲ।
ਡਾਬੇ ਤੋਂ। ਅੱਛਾ, ਤੁਸੀਂ ਤਿੰਨੋਂ ਆਏ ਹੋ। ਕੀ ਕਰਦੇ ਹੋ ਤੁਸੀਂ? ਕਰਦੇ ਕੀ ਹੋ? ਅੱਛਾ, ਚਾਰੋਂ ਕੀ ਕਰਦੇ ਹੋ?
ਹਾਂਜੀ, ਅਸੀਂ ਤਿੰਨੋਂ ਭੈਣ ਭਰਾ ਅਸੀਂ ਪੜ੍ਹਦੇ ਹਾਂ।
ਅੱਛਾ, ਤਿੰਨੋਂ ਭੈਣ ਭਰਾ।
ਹਾਂਜੀ, ਸਾਡੇ ਮੰਮਾ, ਮੈਂ ਕਾਲਜ 'ਚ BCA।
ਅੱਛਾ, ਪੜ੍ਹਦੇ ਹੋ। ਕਿਹੜੀ ਕਲਾਸ ਤੁਸੀਂ?
ਮੈਂ ਪਲੱਸ 1 'ਚ।
ਪਲੱਸ 1 ਤੁਸੀਂ?
6th।
ਤੇ ਕੌਣ ਲੈ ਕੇ ਕੌਣ ਆਇਆ ਇੱਥੇ ਸੇਵਾ ਤੇ?
ਮੰਮਾ ਸਾਡੇ।
ਅੱਛਾ, ਮੰਮਾ ਲੈ ਕੇ ਆਏ। ਪੁੱਛਿਆ ਨਹੀਂ ਮੰਮਾ ਨੇ ਤੇ ਕੀ ਕਰਨਾ ਆਏ ਸੀ, ਕੌਣ ਹੈ, ਕੀ ਹਿਸਾਬ ਕਿਤਾਬ ਹੈ?
ਪਤਾ, ਰੋਜ਼ ਵੀਡੀਓਜ਼ ਦੇਖਦੇ ਤੁਹਾਡੀਆਂ, ਰੋਜ਼ ਦੇਖਦੇ।
ਵੀਡੀਓ ਦੇਖਦੇ ਹੋ, ਫਰਕ ਪੈਂਦਾ ਵੀਡੀਓ 'ਚ?
ਹਾਂਜੀ,
ਮੈਨੂੰ ਤਾਂ ਲੱਗਿਆ ਸੀ Instagram ਤੇ ਸ਼ਾਇਦ ਮੈਂ। ਤੁਸੀਂ ਨਾਲ ਹੋ? ਆ ਜਾਓ, ਆ ਜਾਓ, ਆ ਜਾਓ। ਤੁਸੀਂ ਕੀ ਲੱਗਦਾ ਇਹਨਾਂ ਦੇ? ਬ੍ਰਦਰ। ਚਾਰੋਂ ਭੈਣ ਭਰਾ ਹੋ, ਮਾਸੀ ਦੇ ਬੇਟਾ।
ਮਾਸੀ ਦੇ।
ਵਾਹ ਯਾਰ, ਸ਼ਾਬਾਸ਼। ਮਤਲਬ Instagram ਤੇ ਵੀਡੀਓ ਪਾਉਣ ਦਾ ਅਸਰ ਹੁੰਦਾ ਹੈ।
ਬਹੁਤ ਜ਼ਿਆਦਾ।
ਵਾਹ ਵਾਹ, ਮੈਂ ਪਾਇਆ ਕਰਾਂ ਮੈਂ।
ਇਹ ਨਾ ਮਿਹਨਤ ਕਰਦੀ ਆ, ਮਤਲਬ ਆਪਣਾ ਕੋਈ ਆਨਲਾਈਨ ਵਰਕ ਕਰਦੀ ਆ। ਜਿੱਦਣ ਹੀ ਇਹਨੂੰ ਬੜਾ ਸ਼ੌਂਕ ਆ, ਘਰੇ ਵੀ ਕਹਿੰਦੀ ਰਹਿੰਦੀ ਆ, ਮੰਮਾ ਜਿੱਦਣ ਮੈਂ ਸਕਸੈਸਫੁਲ ਹੋ ਗਈ ਨਾ, ਸਭ ਤੋਂ ਪਹਿਲੀ ਪੇਮੈਂਟ ਮੈਂ ਉੱਥੇ ਦੇ ਕੇ ਆਉਣੀ, ਸਭ ਤੋਂ ਪਹਿਲਾਂ ਪੈਸੇ ਮੈਂ ਉੱਥੇ ਦੇ ਕੇ ਆਉਣੇ।
ਓਏ ਹੋਏ, ਵਾਹ ਵਾਹ। ਇਹ ਸੋਚ ਕਿੱਦਾਂ ਬਣੀ ਕਿ ਇੱਥੇ ਪੇਮੈਂਟ ਦੇਣ ਆਣੀ?
ਤੁਹਾਡੀ ਵੀਡੀਓਜ਼ ਤੋਂ ਇੰਸਪਾਇਰ ਹੋ।
ਜ਼ਿੰਦਗੀ ਦੇ ਵਿੱਚ ਕਾਮਯਾਬੀ ਇਸ ਲਈ ਮਿਲੇ ਜਾਂ ਨਾ ਮਿਲੇ ਕਿ ਤੁਸੀਂ ਮਿਹਨਤ ਕਰ ਰਹੇ ਹੋ, ਮੈਨੂੰ ਨਹੀਂ ਪਤਾ, ਪਰ ਜੇ ਤੁਸੀਂ ਰੱਬ ਨੂੰ ਇਹ ਕਹਿ ਰਹੇ ਹੋ ਕਿ ਮੈਨੂੰ ਤੂੰ ਕਾਮਯਾਬ ਬਣਾ ਤੇ ਮੈਂ ਕਿਸੇ ਦੀ ਮਦਦ ਕਰੂੰਗਾ, ਫਿਰ 100% ਸਕਸੈਸ ਤੁਹਾਡੀ ਸ਼ੋਰ ਹੈ, ਕਿਉਂਕਿ ਤੁਸੀਂ ਆਪਣੇ ਲਈ ਨਹੀਂ ਮੰਗ ਰਹੇ, ਤੁਸੀਂ ਉਸ ਅਕਾਲ ਪੁਰਖ ਕੋਲ ਇਹ ਦੁਆ ਕਰ ਰਹੇ ਹੋ ਕਿ ਅਕਾਲ ਪੁਰਖ ਜੀ, ਵਾਹਿਗੁਰੂ ਜੀ, ਰਾਮ ਜੀ, ਮੈਨੂੰ ਇਸ ਯੋਗ ਬਣਾਓ ਕਿ ਮੈਂ ਇਹਨਾਂ ਦੀਨ ਦੁਖੀਆਂ ਦੀ ਮਦਦ ਕਰ ਸਕਾਂ, ਕਿਉਂਕਿ ਰੱਬ ਕੋਲ।
ਇਹ ਦਿਨ ਰਾਤ ਬਸ ਇਹੀ ਕਹਿੰਦੀ, ਮੰਮਾ ਮੈਂ ਹੋ ਜਾਣਾ, ਮੈਂ ਕੁਝ ਬਣ ਜਾਣਾ, ਸਭ ਤੋਂ ਪਹਿਲਾਂ ਮੈਂ ਉੱਥੇ ਜਾਣਾ, ਸਭ ਤੋਂ ਪਹਿਲਾਂ ਮੈਂ ਉੱਥੇ ਜਾਣਾ।
ਵਾਹ ਜੀ ਵਾਹ। ਇਹ ਇੱਕ ਉਹ ਫਾਰਮੂਲਾ ਹੈ ਜੇ ਲੋਕਾਂ ਨੂੰ ਪਤਾ ਲੱਗ ਜਾਵੇ ਨਾ, ਇਹ ਸਕਸੈਸ ਹੋਣ ਦਾ ਫਾਰਮੂਲਾ ਹੈ ਕਿ ਆਪਣੇ ਲਈ ਨਾ ਮੰਗੋ, ਦੁਨੀਆ ਲਈ ਮੰਗੋ।
ਇਹ ਰਾਤ ਨੂੰ 1-1 ਵਜੇ ਤੱਕ ਬੈਠ ਕੇ ਪੜ੍ਹਦੀ ਹੈ, 1-1:30 ਵਜੇ ਤੱਕ।
ਵਾਹ, ਸ਼ਾਬਾਸ਼
ਅਸੀਂ ਸਾਰੇ ਸੋ ਜਾਂਦੇ ਹਾਂ, ਇਹ ਰਾਤੀ 1:30 ਵਜੇ, ਸਾਨੂੰ ਨਹੀਂ ਪਤਾ ਕਿੰਨੇ ਵਜੇ, 2 ਵਜੇ ਸੌਂਦੀ ਹੈ ਇਹ।
ਸ਼ਾਬਾਸ਼,
ਸਵੇਰੇ ਫਿਰ ਸਭ ਤੋਂ ਪਹਿਲਾਂ ਸਾਡੇ ਤੋਂ ਪਹਿਲਾਂ ਉੱਠ ਜਾਂਦੀ ਹੈ।
ਵਾਹ। ਇਹੀ ਉਮਰ ਹੈ ਬੇਟਾ।
ਬਸ ਮੈਨੂੰ ਵੀ ਹੁੰਦਾ ਵੀ ਚੱਲ ਇਹ ਕੁਝ ਬਣ ਜੇ ਵੀ।
ਇੱਕ ਨਾ ਜਦੋਂ ਹੁਣ ਤਾਂ ਚਲੋ ਤੁਸੀਂ ਮੇਰੇ ਤੋਂ ਛੋਟੇ ਹੋ, ਸਾਡੀ ਉਮਰ ਦੇ ਵਿੱਚ ਨਾ ਜਿਹੜੀ ਸਾਡੀ ਲਾਸਟ ਜਨਰੇਸ਼ਨ ਹੈ, ਅਸੀਂ ਇਹ ਸੁਣ ਸੁਣ ਕੇ ਵੱਡੇ ਹੋਏ ਹਾਂ ਕਿ ਆਹੀ ਉਮਰ ਹੈ ਜੀਣ ਦੀ, ਆਹੀ ਉਮਰ ਹੈ ਖੱਪ ਪਾਉਣ ਦੀ, ਪਰ ਇਹ ਝੂਠ ਹੈ।
ਸਾਡੇ ਮੇਰੇ ਨਾਲ ਦੇ। ਹਾਂਜੀ।
ਇਹੀ ਉਮਰ ਹੈ ਸੈੱਟ ਹੋਣ ਦੀ।
ਹਾਂਜੀ ਹਾਂਜੀ
ਹਾਂ ਬਿਲਕੁਲ।
ਇਹ ਉਮਰ ਨਹੀਂ ਹੈ ਗਵਾਣ ਦੀ, ਗੇੜੀਆਂ ਲਾਉਣ ਦੀ, ਆਸ਼ਕੀ ਕਰਨ ਦੀ।
ਨਹੀਂ ਨਹੀਂ, ਹਾਂ
ਇਹ ਉਮਰ ਹੈ ਆਪਣੇ ਕਰੀਅਰ ਤੇ ਧਿਆਨ ਦੇਣ ਦੀ, ਕਿਉਂਕਿ ਇਸ ਉਮਰ 'ਚ ਜਿਵੇਂ ਤੁਹਾਨੂੰ ਦੱਸਿਆ ਮਾਤਾ ਜੀ ਨੇ ਕਿ ਤੁਸੀਂ ਸਭ ਤੋਂ ਲੇਟ ਸੌਂਦੇ ਹੋ, ਸਭ ਤੋਂ ਜਲਦੀ ਉੱਠ ਜਾਂਦੇ ਹੋ।
ਬਿਲਕੁਲ।
ਇਹ ਕਲਾ ਬਜ਼ੁਰਗਾਂ 'ਚ ਨਹੀਂ ਆਣੀ, ਕਿਉਂਕਿ ਸਰੀਰ ਫਿਰ ਹੌਲੀ ਹੌਲੀ ਉਮਰ ਦੇ ਹਿਸਾਬ ਨਾਲ ਆਰਾਮ ਮੰਗਦਾ। ਇਹ ਜਵਾਨੀ ਦਾ ਸਮਾਂ ਹੁੰਦਾ ਜਿਹਦੇ ਤੁਸੀਂ ਟਾਈਮ ਵੀ ਦੇ ਸਕਦੇ ਹੋ। ਅੱਜ ਕਿੰਨਾ ਵਧੀਆ ਦਿਨ ਹੈ ਅਕਾਲ ਪੁਰਖ ਦਾ ਨਾ, ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਅੱਜ ਜਨਮ ਦਿਹਾੜਾ ਹੈ, ਅੱਜ ਗੁਰਪੁਰਬ ਹੈ।
ਹਾਂਜੀ,
ਔਰ ਮੈਨੂੰ ਲੱਗਦਾ ਕਿ ਗੁਰਪੁਰਬ ਦੁਨੀਆ ਮਨਾ ਰਹੀ ਹੈ ਹਨਾ, ਹੈਪੀ ਗੁਰਪੁਰਬ ਸਾਰੇ ਮਨਾ ਰਹੇ ਨੇ, ਪਰ ਉਹ ਵਿਚਾਰਾ ਜਿਹਦਾ ਬੱਚਾ ਐਡਮਿਟ ਹੈ ਜਾਂ ਜਿਹਦੇ ਕੋਲ ਦਵਾਈਆਂ ਹੈ ਨਹੀਂ ਜਾਂ ਜਿਹਦਾ ਮਰੀਜ਼ ਐਡਮਿਟ ਹੈ, ਉਹ ਕਿਵੇਂ ਮਨਾਵੇ? ਅਸੀਂ ਆਪਣਾ ਗੁਰਪੁਰਬ,
ਉਹਨਾਂ ਲਈ ਸਾਰੇ ਦਿਨ ਇੱਕੋ।
ਅਸੀਂ ਗੁਰਪੁਰਬ ਇਸ ਤਰੀਕੇ ਨਾਲ ਮਨਾ ਕੇ ਮਤਲਬ ਮਨਾ ਸਕਦੇ ਹਾਂ ਕਿ ਅਸੀਂ ਕਿਸੇ ਦੀ ਹੈਲਪ ਕਰੀਏ। ਔਰ ਇਕੱਲਾ ਗੁਰਪੁਰਬ ਨਹੀਂ, ਸਾਲ ਦੇ 365 ਦਿਨ ਹੀ ਗੁਰਪੁਰਬ ਨੇ, 365 ਦਿਨ ਹੀ ਗੁਰੂ ਦੇ ਨੇ, 365 ਦਿਨ ਹੀ ਪ੍ਰਭੂ ਰਾਮ ਜੀ ਦੇ ਨੇ, 365 ਦਿਨ ਹੀ ਹਨੂਮਾਨ ਜੀ ਦੇ ਨੇ।
ਸਹੀ।
ਬਸ ਆਪਣੀ ਗੁੱਲ। ਹੁਣ ਦੇਖੋ, ਸਾਡੇ ਕੋਲ ਇੱਕ ਮੁੰਡਾ ਆਇਆ ਸੀ ਪਰਸੋਂ, ਕਿੱਡੀ ਵੱਡੀ ਮੋਟੀਵੇਸ਼ਨ ਆ। ਉਹ 5 ਸਾਲ ਤੋਂ ਰੋਜ਼ 10-10 ਰੁਪਏ ਜੋੜ ਰਿਹਾ ਸੀ, 27,000 28,000 ਰੁਪਏ ਉਹਦਾ ਬਣਿਆ ਟੋਟਲ, ਤੇ ਕਿੰਨੇ ਮਰੀਜ਼ਾਂ ਦੀ ਭਲਾ ਕਰ ਗਿਆ। ਹੁਣ ਇੱਥੇ ਕਿੰਨੇ ਲੋਕਾਂ ਕੋਲ ਕਈ ਵਾਰ ਦਵਾਈਆਂ ਜੋਗੇ ਪੈਸੇ ਨਹੀਂ, ਇਲਾਜ ਜੋਗੇ ਪੈਸੇ ਨਹੀਂ। ਤਾਂ
ਇੱਕ ਮੈਂ ਤੁਹਾਡੀ ਹੋਰ ਵੀਡੀਓ ਦੇਖੀ ਸੀ, ਉਹ ਮੁੰਡਾ ਆਇਆ ਸੀ, ਉਹਦੇ ਕੋਲ ਫੋਨ ਨਹੀਂ ਸੀਗਾ, ਹੈ ਨਾ? ਉਹ ਪਹਿਲੀ ਕਮਾਈ ਆਪਣੀ 9500 ਪਤਾ ਨਹੀਂ ਹੈ ਨਾ ਸੀਗੀ, ਉਹ ਤੋਂ ਮੈਨੂੰ ਬੜੀ ਇੰਸਪੀਰੇਸ਼ਨ, ਉਹ ਵੀਡੀਓ ਦੇਖ ਕੇ ਵੀ।
ਹਾਂ, ਬੜੇ ਬੱਚੇ ਨੇ ਬੇਟਾ, ਤੇ ਛੋਟੇ ਛੋਟੇ ਬੱਚੇ ਆਉਂਦੇ ਨੇ ਆਪਣੇ ਗੁਲਕਾਂ ਲੈ ਕੇ, ਬਜ਼ੁਰਗ ਆਉਂਦੇ ਨੇ। ਹੁਣ ਇੱਕ ਵੀਰ ਆਇਆ ਸੀਗਾ, ਉਹ ਕਹਿੰਦਾ ਮੈਨੂੰ 2 ਸਾਲ ਤੋਂ ਜਿੰਨਾ ਸਗਨ ਮਿਲਿਆ, ਕਹਿੰਦਾ ਮੈਂ ਸਗਨ ਹੀ ਜੋੜੀ ਜਾਂਦਾ। ਕੋਈ ਕਹਿੰਦਾ ਮੈਂ ਇੱਕ ਇੱਕ ਰੁਪਇਆ ਜੋੜੀ ਜਾਂਦਾ। ਹੁਣ ਇੱਥੇ ਛੋਟੇ ਛੋਟੇ ਬੱਚੇ ਗੁਲਕਾਂ ਜੋੜ ਕੇ ਆਉਂਦੇ ਨੇ।
ਨਹੀਂ, ਅਸੀਂ ਤਾਂ ਨਾ ਮੰਦਿਰ 'ਚ ਜਿਹੜੀ ਦਸਵੰਧ ਕੱਢਦੇ ਸੀ ਨਾ, ਉਹ ਮੈਂ ਕਿਹਾ ਇੱਥੇ ਹੀ ਦੇ ਕੇ ਆਉਣੀ ਆ, ਹੁਣ ਕਿਤੇ ਨਹੀਂ ਦੇ।
ਕੰਸੈਪਟ ਦਸਵੰਧ ਦਾ ਬਣਿਆ ਹੀ ਗਰੀਬ ਦਾ ਮੂੰਹ ਗੁਰੂ ਦੀ ਗੋਲਕ ਹੈ, ਪਰ ਚਲੋ ਥੋੜ੍ਹੀ ਜਿਹੀ ਮੈਨੀਪੂਲੇਸ਼ਨ ਹੋ ਜਾਂਦੀ ਹੈ ਤੇ ਪਰ ਚੰਗਾ ਲੱਗਿਆ ਤੁਸੀਂ ਆਏ।
ਹਾਂਜੀ, ਮੈਂ ਕਿਹਾ ਆਪਾਂ ਉੱਥੇ ਹੀ ਦੇ ਕੇ ਆਉਣੀ।
ਅਸਲੀ ਗੁਰਪੁਰਬ ਮਨਾਉਣ ਦਾ ਤਰੀਕਾ ਇਹੀ ਹੈ ਕਿ ਲੋੜਵੰਦਾਂ ਦੀ ਸੇਵਾ ਕਰੋ ਔਰ ਹਰ ਦਿਨ ਐਂ ਮਨਾਓ। ਬਹੁਤ ਧੰਨਵਾਦ, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਗੁਰਪੁਰਬ ਦੀ। Thank you, thank you ਪੁੱਤਰ।